ਮੋਰਚੇ 'ਚ ਖਾਸ ਮਤਲਬ ਕਿ ਹਾਜ਼ਰੀ ਭਰਨ ਆਏ ਸੀ?
ਹਾਂ, ਅਸੀਂ ਇੱਕ ਦਿਨ ਛੱਡ ਕੇ ਆਈਦਾ ਹੈ। ਇਹ ਜ਼ਿੰਮੇਵਾਰੀ ਸਾਡੀ ਲਾਈ ਹੋਈ ਹੈ ਸਾਰਿਆਂ ਨੇ ਤੇ ਇੱਧਰ ਦੀ ਸਫਾਈ ਜਿੰਨੀ ਵੀ ਹੁੰਦੀ ਹੈ, ਅਸੀਂ ਆਪ ਕਰਦੇ ਹਾਂ।
ਓਕੇ। ਪੂਰਾ ਪਰਿਵਾਰ ਹੀ ਫਿਰ ਲੱਗਾ ਹੋਇਆ ਸਫਾਈ ਕਰ
ਹਾਂਜੀ, ਮੇਰਾ ਸਾਰਾ ਪਰਿਵਾਰ ਹੈ। ਦੇਖੋ, ਮੇਰਾ ਬੈਕਗ੍ਰਾਉਂਡ ਵੀ, ਮੇਰੇ ਫਾਦਰ ਸਾਹਿਬ ਵੀ ਫਾਰਮਰ ਨੇ ਤੇ ਇੱਥੇ ਸਾਰੇ ਵੱਡੇ ਬਜ਼ੁਰਗ ਸ- ਆਪਣੇ ਵੀਰ ਸਾਰੇ ਇੱਥੇ ਆ ਕੇ ਆਪਣਾ ਆਪਣਾ ਯੋਗਦਾਨ ਦੇ ਰਹੇ ਨੇ।
ਜੀ।
ਜੋ ਜੋ ਕਰ ਸਕਦਾ ਉਹ ਕਰ ਰਿਹਾ, ਤੇ ਅਸੀਂ ਘਰ ਬਹਿ ਕੇ ਵਿਹਲੇ ਕਿਉਂ ਬੈਠੀਏ? ਅਸੀਂ ਵੀ ਤਾਂ ਇਹਨਾਂ ਨਾਲ ਹੀ ਹਾਂ। ਜੋ ਵੀ ਕਰ ਰਹੇ ਨੇ, ਸਾਡੇ ਲਈ ਕਰ ਰਹੇ ਨੇ ਤੇ ਅਸੀਂ ਜੋ ਕਰ ਸਕਦੇ ਅਸੀਂ ਕਰਾਂਗੇ। ਤੇ ਮੈਂ ਇੱਕ ਜ਼ਰੂਰ ਸਾਰਿਆਂ ਨੂੰ ਇੱਕ ਗੱਲ ਕਹਿਣਾ ਚਾਹੂੰਗੀ, ਕਈ ਲੋਕੀ ਕਹਿ ਦਿੰਦੇ ਨੇ ਕਿ ਗੰਦ 'ਚ ਹੱਥ ਐਵੇਂ ਨਹੀਂ ਮਾਰਦੇ, ਕੁਝ ਮਿਲਦਾ ਹੋਊਗਾ।
ਹਾਂ ਹਾਂ।
ਅਸੀਂ ਕੋਈ ਸੰਸਥਾ ਤੋਂ ਨਹੀਂ ਹੈਗੇ, ਅਸੀਂ ਜਸਟ ਇੱਕ ਨਾਰਮਲ family ਤੋਂ ਬਿਲੋਂਗ ਕਰਦੇ ਹਾਂ ਔਰ ਸਾਨੂੰ ਇੱਥੇ ਜੋ ਮਿਲਦਾ ਹੈ, ਬਹੁਤ ਪਿਆਰ ਤੇ ਸਤਿਕਾਰ ਹੈ, ਜਿਹਦੀ ਕੋਈ ਕੀਮਤ ਨਹੀਂ ਹੈਗੀ।
ਕਿੰਨੇ ਦਿਨ ਹੋ ਗਏ ਫਿਰ ਆਉਂਦਿਆਂ ਨੂੰ, ਸਫਾਈ ਕਰਦਿਆਂ ਨੂੰ?
ਨਹੀਂ ਜਾ ਸਕਦੇ। ਅਸੀਂ ਤੇਰਾਂ ਤਰੀਕ ਤੋਂ ਆ ਰਹੇ ਹਾਂ।
ਜੀ।
ਅਸੀਂ ਇੱਕ ਦਿਨ ਛੱਡ ਕੇ ਇੱਕ ਦਿਨ ਦੋ ਦੂਜੇ ਦਿਨ ਅਸੀਂ ਇੱਥੇ ਆਈਦਾ।
ਤੇ ਅਸੀਂ ਕੁਝ ਹੋਰ ਚੀਜ਼ ਕਰਕੇ ਇੱਥੇ ਨਹੀਂ ਆਉਂਦੇ। ਕਹਿਣਾ ਬਹੁਤ ਸੌਖਾ ਹੈ ਕਿ ਜੀ ਇੱਥੇ ਆ ਕੇ ਲੱਗ ਜਾਂਦੇ ਨੇ, ਕੁਝ ਮਿਲਦਾ, ਬਟ ਬਹੁਤ ਹਾਰਡ ਵਰਕ ਹੈ।
ਬਿਲਕੁਲ
ਜਦ ਸਾਰਾ ਦਿਨ ਲੱਗੇ ਰਹੋ ਨਾ, ਰਾਤੀ ਆ ਕੇ ਬੈੱਡ ਤੇ ਪਈਦਾ ਹੈ ਤਾਂ ਪਤਾ ਨਹੀਂ ਲੱਗਦਾ, ਸੁਰਤ ਨਹੀਂ ਹੁੰਦੀ ਕਿੱਥੇ ਪਏ ਆ। ਸਾਰੀ ਬਾਡੀ ਪੇਨ ਕਰਦੀ ਹੁੰਦੀ ਹੈ, ਪਰ ਫਿਰ ਵੀ ਪਤਾ ਹੁੰਦਾ ਕਿ ਕੱਲ ਜਾ ਕੇ ਫਿਰ ਸਫਾਈ ਕਰਨੀ, because ਇਹ ਸਾਡਾ ਫਰਜ਼ ਬਣਦਾ ਹੈ।
ਬਹੁਤ ਮਤਲਬ ਲੱਗਦਾ ਨਹੀਂ ਕਿ ਧਰਨਾ ਹੈ, ਇਹ ਤਾਂ ਲੱਗਦਾ ਕਿਸਾਨਾਂ ਨੇ ਵਿਆਹ ਲਾਏ ਹੋਏ ਆ, ਬਸ ਇੰਨਾ ਵਧੀਆ। ਤਾਂ ਫਿਰ ਮੈਂ ਬੱਚੇ ਆਪਣੇ ਬੇਟੇ ਨੂੰ ਕਿਹਾ ਵੀ ਆਪਾਂ ਉੱਥੇ ਇੱਕ ਯੋਗਦਾਨ ਦੇ ਸਕਦੇ ਹਾਂ ਕਿ ਆਪਾਂ ਉੱਥੇ ਸਫਾਈ ਕਰੀਏ, ਕਿਉਂਕਿ ਮੈਨੂੰ ਲੱਗਿਆ ਕਿ ਸਫਾਈ ਦੀ ਇੱਥੇ ਕਮੀ ਹੈ, ਬਹੁਤ ਗੰਦਗੀ ਹੋ ਚੁੱਕੀ ਸੀ। ਫਿਰ ਬੇਟੇ ਨੇ ਔਰ ਬੇਟੀ ਨੇ ਕਿਹਾ ਵੀ ਹਾਂ ਠੀਕ ਹੈ। ਹੁਣ ਅਸੀਂ ਇੱਕ ਦਿਨ ਛੱਡ ਕੇ ਉੱਥੇ ਸਫਾਈ ਕਰਦੇ ਹਾਂ, ਲੇਕਿਨ ਸਾਨੂੰ ਅੱਠ ਨੌ ਘੰਟੇ ਲੱਗ ਜਾਂਦੇ ਆ ਸਫਾਈ ਕਰਨ 'ਚ।
ਜੀ, ਮਤਲਬ ਡਸਟੀ ਹੈ, ਗੰਦਗੀ ਇੰਨੀ ਹੋ ਜਾਂਦੀ ਹੈ।
ਹਾਂਜੀ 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 ਹਾਂਜੀ।
ਇੱਕ ਮਤਲਬ ਬੇਟਾ ਚੁੱਕਿਆ ਹੋਇਆ, ਨਾਲ ਨਾਲ ਸੇਵਾ ਵੀ ਕਰ ਰਹੇ ਹੋ?
ਹਾਂਜੀ ਹਾਂਜੀ ਬਿਲਕੁਲ।
ਜੀ, ਇਹ ਵੀ ਕਰਵਾ ਰਹੇ ਨੇ ਨਾਲ?
ਇਹ ਵੀ ਕਰਵਾ ਰਿਹਾ ਜੀ, ਪੂਰਾ ਯੋਗਦਾਨ ਦੇ ਰਿਹਾ ਵਾ।
ਜੀ। ਸ਼ੰਭੂ ਬਾਰਡਰ ਦੀ ਇੱਕ ਐਸੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਸ਼ੰਭੂ ਮੋਰਚੇ ਦੀਆਂ ਸੜਕਾਂ ਨੂੰ ਕੋਈ ਸਾਫ਼ ਕਰਦਾ ਨਜ਼ਰ ਆ ਰਿਹਾ। ਜਿਸ ਤਰੀਕੇ ਦੇ ਨਾਲ ਕਾਫੀ ਲੰਗਰ ਇੱਥੇ ਲੱਗੇ ਹੋਏ ਨੇ, ਲੰਗਰਾਂ ਦੀ ਜੋ ਵੇਸਟੇਜ ਹੈ ਉਹ ਇੱਥੇ ਸਿੱਟੀ ਜਾਂਦੀ ਹੈ, ਡਿਸਪੋਜ਼ਲ ਸਿੱਟੇ ਜਾਂਦੇ ਨੇ, ਪਰ ਇੱਕ ਪੂਰੀ family ਹੈ ਜਿਹੜੀ ਇੱਥੇ ਆ ਕੇ ਉਹ ਪੂਰੇ ਕਹਿ ਸਕਦੇ ਆ ਕਿ ਮੋਰਚੇ ਨੂੰ ਸਾਫ਼ ਕਰਦੇ ਨਜ਼ਰ ਆ ਰਹੀ ਹੈ। ਭੈਣ ਨਾਲ ਗੱਲ ਕਰਾਂਗੇ। ਭੈਣ, ਕਿੱਥੋਂ ਆਏ ਤੁਸੀਂ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਲੁਧਿਆਣੇ ਤੋਂ।
ਲੁਧਿਆਣੇ ਤੋਂ ਆਏ ਹੋ।
ਹਾਂਜੀ।
ਮੋਰਚੇ 'ਚ ਖਾਸ ਮਤਲਬ ਕਿ ਹਾਜ਼ਰੀ ਭਰਨ ਆਏ ਸੀ?
ਹਾਂ, ਅਸੀਂ ਇੱਕ ਦਿਨ ਛੱਡ ਕੇ ਆਈਦਾ ਹੈ। ਇਹ ਜ਼ਿੰਮੇਵਾਰੀ ਸਾਡੀ ਲਾਈ ਹੋਈ ਹੈ ਸਾਰਿਆਂ ਨੇ ਤੇ ਇੱਧਰ ਦੀ ਸਫਾਈ ਜਿੰਨੀ ਵੀ ਹੁੰਦੀ ਹੈ, ਅਸੀਂ ਆਪ ਕਰਦੇ ਹਾਂ।
ਓਕੇ। ਪੂਰਾ ਪਰਿਵਾਰ ਹੀ ਫਿਰ ਲੱਗਾ ਹੋਇਆ ਜੀ।
ਹਾਂਜੀ, ਮੇਰਾ ਸਾਰਾ ਪਰਿਵਾਰ ਹੈ।
ਮਤਲਬ ਕਿ ਇਹ ਮਨ ਦੀ ਭਾਵਨਾ ਕਿੱਦਾਂ ਦੀ ਹੈ ਤੁਸੀਂ ਕਿ ਇੱਥੇ ਆ ਕੇ ਸਫਾਈ ਕਰ
ਦੇਖੋ, ਮੇਰਾ ਬੈਕਗ੍ਰਾਉਂਡ ਵੀ, ਮੇਰੇ ਫਾਦਰ ਸਾਹਿਬ ਵੀ ਫਾਰਮਰ ਨੇ ਤੇ ਇੱਥੇ ਸਾਰੇ ਵੱਡੇ ਬਜ਼ੁਰਗ ਸ- ਆਪਣੇ ਵੀਰ ਸਾਰੇ ਇੱਥੇ ਆ ਕੇ ਆਪਣਾ ਆਪਣਾ ਯੋਗਦਾਨ ਦੇ ਰਹੇ ਨੇ।
ਜੀ।
ਜੋ ਜੋ ਕਰ ਸਕਦਾ ਉਹ ਕਰ ਰਿਹਾ, ਤੇ ਅਸੀਂ ਘਰ ਬਹਿ ਕੇ ਵਿਹਲੇ ਕਿਉਂ ਬੈਠੀਏ? ਅਸੀਂ ਵੀ ਤਾਂ ਇਹਨਾਂ ਨਾਲ ਹੀ ਹਾਂ। ਜੋ ਵੀ ਕਰ ਰਹੇ ਨੇ, ਸਾਡੇ ਲਈ ਕਰ ਰਹੇ ਨੇ ਤੇ ਅਸੀਂ ਜੋ ਕਰ ਸਕਦੇ ਅਸੀਂ ਕਰਾਂਗੇ।
ਜੀ। ਵੈਸੇ ਅਕਸਰ ਅਸੀਂ ਦੇਖੀਏ ਤਾਂ ਇੱਥੇ ਬਹੁਤ ਇਹੋ ਜਿਹੀਆਂ ਚੀਜ਼ਾਂ ਵੀ ਆ ਜਿਨ੍ਹਾਂ ਨੂੰ ਹੱਥ ਲਾਉਣਾ ਵੀ ਕਈ ਵਾਰ ਮੁਸ਼ਕਲ ਹੋ ਜਾਂਦਾ, ਜਿਵੇਂ ਤੁਸੀਂ ਗਲਵਸ ਪਾ ਕੇ ਲੈ ਕੇ ਚੱਕਣਾ ਮੁਸ਼ਕਲ ਨਹੀਂ ਹੁੰਦਾ ਹੈਗਾ, ਤੁਸੀਂ ਕੂੜਾ ਚੱਕ ਰਹੇ ਆ?
ਹਾਂ, ਨਹੀਂ, ਪਹਿਲਾਂ ਅਸੀਂ ਆ ਰਹੇ ਸੀਗੇ, ਅ, ਜਦ ਸਟਾਰਟਿੰਗ ਪਹਿਲੇ ਦਿਨ ਆਈ ਸੀ, ਬਹੁਤ ਪਾਣੀ ਇਕੱਠਾ ਹੋਇਆ ਸੀ, ਜਿਹਦੇ ਕਰਕੇ ਸਮੈਲ ਵਗੈਰਾ ਬਹੁਤ ਆ ਰਹੀ ਸੀਗੀ।
ਹਾਂ, ਗੰਦ ਵੀ ਸੀਗਾ। ਹਾਂ।
ਤੇ।
ਮੈਂ ਇੱਕ ਜ਼ਰੂਰ ਸਾਰਿਆਂ ਨੂੰ ਇੱਕ ਗੱਲ ਕਹਿਣਾ ਚਾਹੂੰਗੀ, ਕਈ ਲੋਕੀ ਕਹਿ ਦਿੰਦੇ ਨੇ ਕਿ ਗੰਦ 'ਚ ਹੱਥ ਐਵੇਂ ਨਹੀਂ ਮਾਰਦੇ, ਕੁਝ ਮਿਲਦਾ ਹੋਊਗਾ।
ਹਾਂ ਹਾਂ
ਅਸੀਂ ਕੋਈ ਸੰਸਥਾ ਤੋਂ ਨਹੀਂ ਹੈਗੇ, ਅਸੀਂ ਜਸਟ ਇੱਕ ਨਾਰਮਲ family ਤੋਂ ਬਿਲੋਂਗ ਕਰਦੇ ਹਾਂ ਔਰ ਸਾਨੂੰ ਇੱਥੇ ਜੋ ਮਿਲਦਾ ਬਹੁਤ ਪਿਆਰ ਤੇ ਸਤਿਕਾਰ ਹੈ, ਜਿਹਦੀ ਕੋਈ ਕੀਮਤ ਨਹੀਂ ਹੈਗੀ।
ਜੀ, ਹਾਂ,
ਤੇ ਅਸੀਂ ਕੁਝ ਹੋਰ ਚੀਜ਼ ਕਰਕੇ ਇੱਥੇ ਨਹੀਂ ਆਉਂਦੇ। ਕਹਿਣਾ ਬਹੁਤ ਸੌਖਾ ਹੈ ਕਿ ਜੀ ਇੱਥੇ ਆ ਕੇ ਲੱਗ ਜਾਂਦੇ ਨੇ, ਕੁਝ ਮਿਲਦਾ, ਬਟ ਬਹੁਤ ਹਾਰਡ ਵਰਕ ਹੈ।
ਬਿਲਕੁਲ।
ਜਦ ਸਾਰਾ ਦਿਨ ਲੱਗੇ ਰਹੋ ਨਾ, ਰਾਤੀ ਆ ਕੇ ਬੈੱਡ ਤੇ ਪਈਦਾ ਹੈ ਤਾਂ ਪਤਾ ਨਹੀਂ ਲੱਗਦਾ, ਸੁਰਤ ਨਹੀਂ ਹੁੰਦੀ ਕਿੱਥੇ ਪਏ ਆ, ਸਾਰੀ ਬਾਡੀ ਪੇਨ ਕਰਦੀ ਹੁੰਦੀ, ਪਰ ਫਿਰ ਵੀ ਪਤਾ ਹੁੰਦਾ ਕਿ ਕੱਲ ਜਾ ਕੇ ਫਿਰ ਸਫਾਈ ਕਰਨੀ, because ਇਹ ਸਾਡਾ ਫਰਜ਼ ਬਣਦਾ ਹੈ। ਤੇ ਆਹ ਚੀਜ਼ ਨਾ ਕਿਹਾ ਕਰੋ ਕਿ ਪਤਾ ਨਹੀਂ ਕਿਉਂ ਇੱਥੇ ਕੁਝ ਮਿਲਦਾ ਸਾਨੂੰ ਇੱਥੇ ਕੁਝ।
ਕਮੈਂਟ ਇਦਾਂ ਦੇ ਆਉਂਦੇ ਆ ਕਿ ਤੁਸੀਂ ਸਫਾਈ ਕਰ ਰਹੇ ਹੋ ਤਾਂ ਖਰੇ ਕਿਸੇ ਸੰਸਥਾ ਦੇ ਨਾਲ।
ਕਮੈਂਟ, ਹਾਂ, ਕਈ ਲੋਕੀ ਲੋਕੀ ਸਪੋਰਟ ਬਹੁਤ ਕਰਦੇ ਨੇ, ਬਹੁਤ ਪਿਆਰ ਕਰਦੇ ਨੇ, ਬਟ ਕਈ ਲੋਕੀ ਵਿੱਚੋਂ ਕਹਿ ਜਾਂਦੇ ਨੇ ਕੁਝ ਮਿਲਦਾ ਹੋਊਗਾ। ਤੇ ਮੈਂ ਕਿਹਾ ਚਲੋ ਇਹ ਮੈਸੇਜ ਇਦਾਂ ਤਾਂ ਨਹੀਂ ਮੈਂ ਪਹੁੰਚਾ ਸਕਦੀ, ਪਰ ਮੀਡੀਆ ਥਰੂ ਜ਼ਰੂਰ।
ਕਹਿੰਦੇ ਹੋਣੇ ਇੰਨੀ ਸੋਹਣੀ ਸੁਨੱਖੀ ਕੁੜੀ ਦੇਖੋ ਕੂੜਾ ਚੁੱਕਣ ਲੱਗੀ ਹੋਈ ਆ, ਹੈ ਕਿ ਨਹੀਂ?
ਕੂੜਾ ਨਹੀਂ ਚੱਕ ਰਹੀ, ਇਹ ਤਾਂ ਮੇਰੇ ਆਪਣਿਆਂ ਦਾ ਪਿਆਰ ਹੈ ਜੋ ਕਿ ਮਜਬੂਰ ਕਰਦਾ ਕਿ ਤੁਸੀਂ ਬਾਰ-ਬਾਰ ਆਓ।
ਬਿਲਕੁਲ ਬਿਲਕੁਲ। ਇਹ ਦੇਖਦੇ ਹੋ ਤੁਸੀਂ ਵੀ ਕਿਸਾਨ ਆਸੇ-ਪਾਸੇ ਘੁੰਮਦੇ ਨੇ ਕਿਵੇਂ, ਹਨਾ? ਜੇ ਇੱਥੇ ਗੰਦ ਪਿਆ ਤਾਂ ਸਮੈਲ ਵੀ ਆਉਂਦੀ ਹੋਊਗੀ, ਉਹਦੇ ਵਿੱਚੋਂ ਲੰਘਦੇ ਨੇ।
ਬਿਲਕੁਲ ਆਉਂਦੀ ਹੈ, ਬਿਲਕੁਲ ਆਉਂਦੀ ਹੈ। ਆਪਣੇ ਘਰ ਛੱਡ ਕੇ ਮਹਿਲਾਂ ਵਰਗੇ ਘਰ ਇਹਨਾਂ ਦੇ, ਇੱਥੇ ਰਹਿਣਾ ਸੌਖਾ ਪਿਆ ਹੈ?
ਹਾਂ ਬਿਲਕੁਲ, ਕੋਠੀਆਂ ਨੇ, ਬਿਲਕੁਲ।
ਇਹ ਸਾਡੇ ਲਈ ਰਹਿ ਰਹੇ ਨੇ, ਮਜਬੂਰੀਆਂ ਨੇ ਤਾਂ ਕਰਕੇ।
ਹਾਂ,
ਤੇ ਜੇ ਇਹ ਇੱਥੇ ਰਹਿਣਗੇ, ਜੇ ਅਸੀਂ ਵਿਹਲੇ ਘਰ ਬਹਿ ਕੇ ਫੋਨ ਚਲਾਈਦਾ ਸਾਰਾ ਦਿਨ, ਸਾਰਾ ਯੂਥ ਕੁਝ ਨਹੀਂ ਕਰਦਾ, ਫੋਨ ਚਲਾਈ ਜਾ, ਫਿਰ ਇੱਥੇ ਆ ਕੇ ਇਹਨਾਂ ਦੀ ਜੇ ਹੈਲਪ ਹੁੰਦੀ ਹੈ, ਕਿਉਂ ਨਾ ਹੈਲਪ ਕਰੋ?
ਇਹੀ ਸੇਵਾ ਕਿਉਂ ਚੁਣੀ ਆ ਤੁਸੀਂ?
ਕਿਉਂਕਿ ਸਾਰਾ ਕੁਝ ਇੱਥੇ ਪਰਫੈਕਟ ਸੀ, ਇੱਥੇ ਲੰਗਰ ਦੀ ਕਮੀ ਨਹੀਂ, ਪਾਣੀ ਦੀ ਕਮੀ ਨਹੀਂ, ਜੂਸ ਤੋਂ ਲੈ ਕੇ ਸਭ ਕੁਝ, ਮੈਡੀਕਲ ਸਾਰਾ ਕੁਝ ਪਰਫੈਕਟ ਹੈ, ਲੇਕਿਨ ਆਹ ਇੱਕ ਕੰਮ ਸੀ ਜੋ ਕੋਈ ਨਹੀਂ ਸੀ ਕਰ ਰਿਹਾ ਔਰ ਇਹ ਸਭ ਤੋਂ ਜ਼ਰੂਰੀ ਹੈ।
ਹਾਂ ਜੀ ਜੀ। ਜਾਂ ਫਿਰ ਇਦਾਂ ਕਹਿ ਸਕਦੇ ਆ ਵੀ ਕੁਝ ਇਦਾਂ ਦੇ ਆਉਂਦੇ ਨੇ ਜਿਹੜੇ ਆਪਣੇ ਰੋਜ਼ਗਾਰ ਦੇ ਲਈ ਬੋਟਲਸ ਨੂੰ ਇਕੱਠਿਆ ਕਰਦੇ ਨੇ, ਉਹ ਲੈ ਕੇ ਜਾਂਦੇ ਨੇ।
ਹਾਂਜੀ, ਨਹੀਂ ਨਹੀਂ, ਉਹ ਵੀ ਲੈ ਕੇ ਜਾ ਰਹੇ ਨੇ, ਬਾਕੀ ਜਿਹੜਾ ਸਾਡਾ ਕੰਮ ਹੈ ਅਸੀਂ ਕਰ ਰਹੇ ਹਾਂ।
ਹਾਂ ਕਰੇ ਬਿਲਕੁਲ। ਵੀਰ ਵੀ ਖੜੇ ਹੋਏ ਨੇ। ਸਤਿ ਸ਼੍ਰੀ ਅਕਾਲ ਵੀਰ, ਤੁਸੀਂ ਕਿੱਥੋਂ ਭਾਜੀ?
ਸਤਿ ਸ਼੍ਰੀ ਅਕਾਲ ਜੀ। ਮੈਂ ਵੀ ਲੁਧਿਆਣਾ ਤੋਂ ਹੀ ਹਾਂ ਜੀ।
ਓਕੇ, ਪੂਰੀ ਘਰ ਦੀ ਪੂਰੀ family ਹੈ ਜੀ?
ਪੂਰੀ family ਆ, ਮਦਰ ਆਈ ਹੈ, ਫਾਦਰ ਆਏ ਨੇ, ਸਿਸਟਰ ਆਈ ਹੈ, ਬ੍ਰਦਰ ਆਏ, ਸਾਰੇ ਆਏ ਆ ਜੀ। ਮੇਰਾ ਬੇਟਾ ਵੀ ਆਇਆ ਹੈ।
ਓਕੇ, ਤੇ ਛੋਟਾ ਬੇਟਾ ਵੀ ਆ, ਵਾਈਫ ਵੀ ਹੈ ਜੀ।
ਉਹ ਮੇਰਾ ਬੇਟਾ ਹੈ ਜੀ, ਵਾਈਫ ਵੀ ਆਈ ਹੈ, ਸਾਰੇ ਆਏ ਨੇ।
ਓਕੇ, ਸੋ ਆ ਦੇਖ ਸਕਦੇ ਹੋ ਦਰਸ਼ਕੋ ਤੁਸੀਂ ਕਿਵੇਂ ਜਿਹੜੀ ਉਹ ਸਫਾਈ ਕੀਤੀ ਜਾ ਰਹੀ ਹੈ, ਹਨਾ? ਮਤਲਬ ਕਿ ਆ- ਆਪਾਂ ਕਹਿੰਦੇ ਵੀ ਚੱਲ ਘਰ ਦਾ ਵਿੱਚੋਂ ਇੱਕ ਦੋ ਜਣਾ ਚਲੇ ਜਾਵੇ, ਜਾ ਕੇ ਸਫਾਈ ਕਰ ਦੇਵੇ, ਬਾਕੀ ਘਰ ਦੇ ਵਿੱਚ ਰਹਿਣਗੇ। ਪਰ ਇਹ ਇਹ ਕੀ ਮਤਲਬ ਤੁਸੀਂ ਦੇਖਿਆ ਕਿ ਪੂਰੀ family ਹੀ ਇੱਥੇ?
ਦੇਖੋ, ਸਾਨੂੰ ਇੱਥੇ ਪਿਆਰ ਹੀ ਇੰਨਾ ਮਿਲ ਰਿਹਾ ਜੀ, ਇੰਨਾ ਪਿਆਰ ਸਾਨੂੰ ਕਿਤੇ ਨਹੀਂ ਮਿਲਿਆ।
ਹਾਂ ਜੀ
ਅਸੀਂ ਇਹ ਅਸੀਂ ਇਹ ਆਪਣੇ ਗੁਰੂ ਘਰ ਆਏ ਆ, ਇਹ ਇਹ ਸਾਡੇ ਵਾਸਤੇ ਗੁਰੂ ਘਰ ਆ।
ਜੀ।
ਕਹਿੰਦਾ ਗੁਰੂ ਘਰ ਜਾ ਕੇ ਬੰਦੇ ਨੂੰ ਸਕੂਨ ਮਿਲਦਾ, ਸਾਨੂੰ ਇੱਥੇ ਕਿ ਨਾ ਸਕੂਨ ਮਿਲਦਾ, ਸਾਡਾ ਦਿਲ ਹੀ ਨੀ ਲੱਗਦਾ ਘਰੇ।
ਹਾਂ ਜੀ।
ਅਸੀਂ ਸਵੇਰੇ ਅੱਠ ਵਜੇ ਉੱਠਦੇ ਹਾਂ, ਇਹ ਹੁੰਦਾ ਕੱਪੜੇ ਪਾਈਏ ਤੇ ਭੱਜੀਏ ਉਧਰ ਨੂੰ, ਨਹੀਂ ਜਾ ਸਕਦੇ।
ਪਰ ਉਹ ਤਾਂ ਕਿ ਕਿੰਨੇ ਦਿਨ ਹੋ ਗਏ ਫਿਰ ਆਉਂਦਿਆਂ ਨੂੰ, ਸਫਾਈ ਕਰਦਿਆਂ ਨੂੰ?
ਅਸੀਂ ਤੇਰਾਂ ਤਰੀਕ ਤੋਂ ਆ ਰਹੇ ਹਾਂ।
ਜੀ
ਅਸੀਂ ਇੱਕ ਦਿਨ ਛੱਡ ਕੇ ਇੱਕ ਦਿਨ ਦੋ ਦੂਜੇ ਦਿਨ ਅਸੀਂ ਇੱਥੇ ਆਈਦਾ ਵਾ।
ਜੀ।
ਹਾਂਜੀ।
ਮਤਲਬ ਕਿ ਅਹ, ਜਦੋਂ ਆਨੇ ਹੋ ਤਾਂ ਫਿਰ ਕਾਫੀ ਕੂੜਾ ਪਿਆ ਹੁੰਦਾ, ਕਿੰਨਾ ਟਾਈਮ ਲੱਗ ਜਾਂਦਾ ਦਿਨ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਸਫਾਈ ਕਰਨ ਦੇ ਵਿੱਚ?
ਨਹੀਂ, ਮੈਂ ਪਹਿਲਾਂ ਜਿਸ ਦਿਨ ਅਸੀਂ ਚੌਦਾਂ ਤਰੀਕ ਨੂੰ ਆਏ ਸੀ, ਬੇਟਾ ਤੇਰਾਂ ਨੂੰ ਆ ਗਿਆ ਸੀਗਾ, ਫਿਰ ਮੈਂ ਇਹਨੂੰ ਕਾਲ ਕੀਤੀ ਸੀਗੀ ਵੀ ਅਸੀਂ ਉੱਥੇ ਜਾਣਾ ਹੈ।
ਹਾਂ ਜੀ, ਹਾਂ
ਉਦੋਂ ਤਾਂ ਬਹੁਤ ਸੀਗਾ ਇੱਥੇ ਗੰਦ, ਕਿਉਂਕਿ ਡਿਸਪੋਜ਼ੇਬਲ ਵਗੈਰਾ ਤੁਹਾਨੂੰ ਪਤਾ ਹੀ ਹੁਣ ਖਾਣਾ ਖਾ ਖਾ ਕੇ ਉੱਥੇ ਹੀ ਸੁੱਟ ਰਹੇ ਸੀਗੇ ਸਾਰੇ।
ਹੂੰ
ਤਾਂ ਫਿਰ ਮੈਂ ਇਹਨਾਂ ਨੂੰ ਬੇਟੇ ਨਾਲ ਸਲਾਹ ਕੀਤੀ, ਮੈਂ ਕਿਹਾ ਇੱਥੇ ਕੋਈ ਕਮੀ ਨਹੀਂ ਖਾਣ ਦੀ, ਪੀ- ਬਹੁਤ ਮਤਲਬ ਲੱਗਦਾ ਨਹੀਂ ਕਿ ਧਰਨਾ ਹੈ, ਇਹ ਤਾਂ ਲੱਗਦਾ ਕਿਸਾਨਾਂ ਨੇ ਵਿਆਹ ਲਾਏ ਹੋਏ ਆ, ਬਸ ਇੰਨਾ ਵਧੀਆ। ਤਾਂ ਫਿਰ ਮੈਂ ਬੱਚੇ ਆਪਣੇ ਬੇਟੇ ਨੂੰ ਕਿਹਾ ਵੀ ਆਪਾਂ ਉੱਥੇ ਇੱਕ ਯੋਗਦਾਨ ਦੇ ਸਕਦੇ ਹਾਂ ਕਿ ਆਪਾਂ ਉੱਥੇ ਸਫਾਈ ਕਰੀਏ, ਕਿਉਂਕਿ ਮੈਨੂੰ ਲੱਗਿਆ ਕਿ ਸਫਾਈ ਦੀ ਇੱਥੇ ਕਮੀ ਹੈ, ਬਹੁਤ ਗੰਦਗੀ ਹੋ ਚੁੱਕੀ ਸੀ। ਫਿਰ ਬੇਟੇ ਨੇ ਔਰ ਬੇਟੀ ਨੇ ਕਿਹਾ ਵੀ ਹਾਂ ਠੀਕ ਹੈ। ਹੁਣ ਅਸੀਂ ਇੱਕ ਦਿਨ ਛੱਡ ਕੇ ਉੱਥੇ ਸਫਾਈ ਕਰਦੇ ਹਾਂ, ਲੇਕਿਨ ਸਾਨੂੰ ਅੱਠ ਨੌ ਘੰਟੇ ਲੱਗ ਜਾਂਦੇ ਆ ਸਫਾਈ ਕਰਨ 'ਚ।
ਜੀ, ਮਤਲਬ ਡਸਟੀ ਗੰਦਗੀ ਇੰਨੀ ਹੋ ਜਾਂਦੀ ਹੈ ਇੱਕ ਦਿਨ ਦੇ ਵਿੱਚ।
ਹਾਂਜੀ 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 ਹਾਂਜੀ। ਹੁਣ ਤੁਸੀਂ ਦੇਖੋ, ਤੁਹਾਨੂੰ ਲੱਗ ਰਹੀ ਕਿਤੇ ਵੀ ਨਹੀਂ ਤੇ ਇੱਥੇ ਬਹੁਤ ਡਿਸਪੋਜ਼ੇਬਲ ਗਲਾਸ, ਥਾਲੀਆਂ, ਡੂਨੇ।
ਹਾਂ, ਔਰ ਜ਼ਿਆਦਾ ਨਹੀਂ ਤਾਂ ਜਿਹੜਾ ਜ਼ਿਆਦਾ ਹੁੰਦਾ ਉਹਨੂੰ ਅੱਗ ਲਾ ਦਿੰਦੇ ਹੋ ਤੇ ਬਾਕੀ ਜਿਹੜਾ ਹੁੰਦਾ ਉਹ ਚੁੱਕ ਕੇ ਡਸਟਬਿਨ 'ਚ ਪਾ ਦਿੰਦੇ ਹੋ।
ਹਾਂਜੀ ਹਾਂਜੀ, ਬਹੁਤ ਚੁੱਕ ਕੇ ਸੁੱਟਦੇ ਤਕਰੀਬਨ। ਲੇਕਿਨ ਜਦੋਂ ਅਸੀਂ ਫਸਟ ਡੇ ਕੀਤੀ ਆ, ਉਸ ਦਿਨ ਬਹੁਤ ਜ਼ਿਆਦਾ ਸੀਗਾ ਤੇ ਸਾਨੂੰ ਇਹ ਲੱਗ ਰਿਹਾ ਸੀਗਾ ਵੀ ਫਿਰ ਅਸੀਂ ਕਿ ਹਾਂ, ਬਹੁਤ ਚਿੱਕੜ ਸੀਗਾ।
ਹਾਂ ਹਾਂ, ਬੋਰੀਆਂ ਖਿਲਰੀਆਂ ਸੀ, ਚਿੱਕੜ ਬਹੁਤ ਸੀ। ਜੀ, ਹਾਂ,
ਆ ਬੇਟੇ ਨੇ ਜਿਹੜਾ ਉਧਰ ਚਿੱਕੜ ਸੀਗਾ ਉਹ ਬਹੁਤ ਸਾਫ਼ ਕੀਤਾ ਦੋਨਾਂ ਨੇ, ਕਿਉਂਕਿ ਮੈਂ ਤਾਂ ਇੰਨਾ ਨਹੀਂ ਕਰ ਪਾਉਂਦੀ।
ਇੱਕ ਬੱਚਿਆਂ 'ਚ ਸੇਵਾ ਭਾਵਨਾ ਪਾਈ ਹੋਈ ਹੈ।
ਫਿਰ ਅਸੀਂ ਉਹ ਮੇਰੇ ਵਿੱਚ ਹੈ ਔਰ ਉਹ ਜੋ ਮੈਨੂੰ ਦੇਖਦੇ ਆ ਮੇਰੇ ਬੱਚੇ, ਸੇਮ ਉਹਨਾਂ ਵਿੱਚ ਉਹੀ ਚੀਜ਼ ਹੈ, ਕਿਉਂਕਿ ਮੈਂ ਗੁਰੂ ਘਰ ਨਾਲ ਜੁੜੀ ਹੋਈ ਹਾਂ।
ਹੈਂ। ਜੀ
ਮੈਂ ਇੱਕ ਕਿਸਾਨ ਦੀ ਧੀ ਹਾਂ ਔਰ ਇੱਕ ਕਿਸਾਨ ਦੀ ਮਿਸਿਜ ਹਾਂ, ਔਰ ਇਹ ਜੋ ਮੈਨੂੰ ਦੇਖਦੇ ਆ ਸੇਮ ਮੇਰੇ ਬੱਚਿਆਂ ਵਿੱਚ ਹੈ।
ਜੀ, ਬਿਲਕੁਲ, ਬਹੁਤ ਭਾਗਾਂ ਵਾਲੇ ਹੋ ਹਨਾ, ਸੇਵਾ ਲੁੱਟ ਰਹੇ ਹੋ।
ਹਾਂਜੀ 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 ਹਾਂਜੀ।
ਸੋ ਦਰਸ਼ਕੋ, ਹੈਰਾਨਗੀ ਦੀ ਗੱਲ ਆ, ਇਸ ਕਿਸਾਨੀ ਅੰਦੋਲਨ ਦੇ ਵਿੱਚ ਜੋ ਵੀ ਆਉਂਦਾ ਆ, ਜਿਹੜੀ ਵੀ ਸੇਵਾ ਮਿਲਦੀ ਉਹੀ ਸੇਵਾ ਲੁੱਟ ਲੈਂਦਾ। ਬਾਪੂ, ਕੀ ਕਹਿਣਾ ਚਾਹੋਗੇ ਇਸ ਪਰਿਵਾਰ ਬਾਰੇ ਜਿਹੜੇ ਇੱਥੇ ਆ ਕੇ ਸੇਵਾ ਕਰ ਰਹੇ ਨੇ?
ਦੇਖੋ ਜੀ, ਪਰਿਵਾਰ ਦਾ ਕਿ ਜਿੰਨਾ ਵੀ ਧੰਨਵਾਦ ਕੀਤਾ ਜਾਵੇ ਓਨਾ ਥੋੜਾ।
ਹਾਂ,
ਆਪਾਂ ਤਾਂ ਪਰਿਵਾਰ ਦੀ ਵੇਖੋ ਗੱਲ ਕਰਦੇ ਹਾਂ, ਕਿੱਥੋਂ ਕਿੱਥੋਂ ਪਰਿਵਾਰ ਚੱਲ ਕੇ ਆਇਆ, ਬੱਚਿਆਂ ਸਮੇਤ ਆਇਆ। ਤੁਸੀਂ ਛੋਟੇ ਛੋਟੇ ਬੱਚੇ ਤੁਸੀਂ ਦੇਖ ਲਓ ਇੱਥੇ, ਹਾਂ, ਛੋਟਾ ਨਾਲ ਲੱਗਾ ਹੋਇਆ, ਨਾਲੇ ਛੋਟੇ ਛੋਟੇ ਬੱਚੇ ਤੁਸੀਂ ਸਟੇਜ ਤੇ ਵੇਖੋ ਜੈਕਾਰੇ ਲਾ ਰਹੇ ਨੇ ਕਿਸਾਨਾਂ ਦੇ ਹੱਕ 'ਚ।
ਛੋਟਾ ਜਿਹਾ ਬੇਬੀ ਵੀ ਨਾਲ ਲੱਗਾ ਹੋਇਆ। ਹਾਂ,
ਬਾਕੀ ਇਹ ਦੇਖੋ ਸਰਕਾਰਾਂ ਦੀ ਸੋਚ ਆ।
ਹੂੰ
ਹਰਿਆਣੇ ਦੀ ਸਰਕਾਰ ਦੇ ਬਾਰੇ ਤੁਸੀਂ ਗੱਲ ਸੁਣੀ ਹੋਣੀ ਹੈ। ਦੇਖੋ, ਹਰਿਆਣੇ ਦੀ ਸਰਕਾਰ ਨੇ ਜੁੱਤੀਆਂ ਸਮੇਤ, ਬੂਟਾਂ ਸਮੇਤ ਪੁਲਿਸ ਵਰਦੇ ਸਾਰੇ ਗੁਰਦੁਆਰਿਆਂ 'ਚ ਵਾੜਤੀ, ਤੇ ਉਹਦਾ ਅਸੀਂ ਸਿੰਘ ਸਾਹਿਬ ਨੂੰ ਅਪੀਲ ਕਰਾਂਗੇ ਵੀ ਕੋਈ ਐਕਸ਼ਨ ਲਓ, ਵੀ ਕਮ ਸੇ ਕਮ ਕੋਈ ਇਨਕੁਆਇਰੀ ਹੋਣੀ ਚਾਹੀਦੀ ਹੈ ਵੀ ਗੁਰਦੁਆਰੇ 'ਚ ਪੁਲਿਸ ਕਿਉਂ ਵਾੜੀ ਇਹਨਾਂ ਨੇ।
ਜੀ ਬਾਪੂ, ਗੱਲ ਆਪਾਂ ਸੇਵਾ ਦੀ ਕਰ ਰਹੇ ਸੀਗੇ ਕਿ ਪੂਰੀ family ਜੀ
ਬਾਕੀ ਸੇਵਾ ਸੇਵਾ ਦੀ ਗੱਲ ਹੈ, ਵੇਖੋ ਉੱਥੇ ਪੁਲਿਸ ਵੜ ਰਹੀ ਹੈ, ਇੱਥੇ ਦੇਖ ਲਓ ਆਪਣਾ ਸੜਕਾਂ ਤੇ ਪਿਆ ਤੇ ਲੋਕ ਆ ਕੇ ਪੰਜਾਬ ਦੀ ਸੇਵਾ ਕਰਦੇ ਨੇ ਪਏ।
ਸੇਵਾ ਕਰ।
ਕਿੱਡੀ ਵਧੀਆ ਗੱਲ ਹੈ ਇਹ।
ਸੋ ਦਰਸ਼ਕੋ ਜੀ, ਤੁਹਾਨੂੰ ਦਿਖਾਣਾ ਚਾਹਾਂਗੇ ਕਿ ਇੱਕ ਪਾਸੇ ਬੱਚਾ ਚੁੱਕਿਆ ਹੋਇਆ ਹੱਥ ਦੇ ਵਿੱਚ ਤੇ ਦੂਜੇ ਪਾਸੇ ਭੈਣ ਕੂੜਾ ਚੱਕ ਰਹੀ ਹੈ, ਗੰਦਗੀ ਨੂੰ ਚੱਕ ਰਹੀ ਹੈ।
ਬਹੁਤ ਜਿੰਨਾ ਧੰਨਵਾਦ ਉਹਨਾਂ ਥੋੜਾ।
ਇਹ ਵੀ ਇੱਕ ਤਸਵੀਰ ਭਾਵੁਕ ਕਰਨ ਵਾਲੀ ਤਸਵੀਰ ਹੈ ਕਿ ਇੰਨਾ ਸੰਗਤ ਇਸ ਮੋਰਚੇ ਨੂੰ ਪਿਆਰ ਦੇ ਰਹੀ ਹੈ ਕਿ ਉਹ ਇਹ ਨਹੀਂ ਦੇਖ ਰਹੀ ਕਿ ਇੱਥੇ ਕੀ ਪਿਆ ਹੋਇਆ, ਕੀ ਨਹੀਂ ਪਿਆ ਹੋਇਆ। ਦੇਖੋ, ਭੈਣ ਨੇ ਹੱਥ ਵਿੱਚ ਬੇਬੀ ਵੀ ਫੜਿਆ ਹੈ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ।
ਮਤਲਬ ਬੇਟਾ ਚੁੱਕਿਆ ਹੋਇਆ, ਨਾਲ ਨਾਲ ਸੇਵਾ ਵੀ ਕਰ ਰਹੇ ਹੋ।
ਹਾਂਜੀ ਹਾਂਜੀ ਬਿਲਕੁਲ।
ਜੀ, ਇਹ ਵੀ ਕਰਵਾ ਰਹੇ ਨੇ ਨਾਲ
ਇਹ ਵੀ ਕਰਵਾ ਰਿਹਾ ਜੀ, ਪੂਰਾ ਯੋਗਦਾਨ ਦੇ ਰਿਹਾ ਵਾ।
ਜੀ। ਆਪਾਂ ਅਕਸਰ ਦੇਖਦੇ ਆ ਕਿ ਆਪਾਂ ਆਪਣਾ ਘਰ ਹੀ ਪੂਰਾ ਸਾਫ਼ ਕਰਦੇ ਆ, ਪਰ ਬਾਹਰ ਸੋਚਦੇ ਨਹੀਂ ਹੈਗੇ ਕਿ ਇਹ ਵੀ ਸੇਵਾ ਕਰਨੀ ਪਏਗੀ, ਹਨਾ? ਤੁਸੀਂ ਇੱਥੇ ਅੱਗੇ ਕਰਦੇ, ਤੁਹਾਨੂੰ ਮਤਲਬ ਫੀਲ ਨਹੀਂ ਹੁੰਦਾ ਵੀ ਗੰਦਗੀ ਆ ਜਾਂ ਕਿੱਦਾਂ?
ਨਹੀਂ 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 ਨਹੀਂ, ਦੇਖੋ ਪਤਾ ਪਹਿਲੇ ਪਹਿਲੀ ਗੱਲ ਕੀ ਆ ਕਿ ਜਿੱਥੇ ਸਾਡਾ ਘਰ ਆ, ਅਸੀਂ ਇਸੇ ਦੇਸ਼ 'ਚ ਰਹਿੰਦੇ ਹਾਂ, ਸਾਡਾ ਘਰ ਵੀ ਇਸੇ ਦੇਸ਼ ਦੇ ਵਿੱਚ ਹੈ, ਸਮਝ ਰਹੇ ਹੋ?
ਹਾਂ, ਹੂੰ, ਪੰਜਾਬ ਹੈ ਤੁਹਾਡਾ।
ਤੇ ਪੰਜਾਬ ਬਿਲਕੁਲ ਹੈ ਨਾ।
ਜੀ,
ਪਰ ਦੇਖੋ ਹੁਣ ਆਪਣੇ ਮਨ ਦੇ ਵਿੱਚ ਇਹ ਆ, ਆਪਾਂ ਸੋਚ ਲਿਆ ਆਪਾਂ ਬਾਹਰ ਦੀ ਨਹੀਂ ਸਫਾਈ ਕਰਨੀ, ਠੀਕ ਆ, ਬਟ ਕਿਉਂ ਹੈ ਤਾਂ ਆਪਣਾ ਹੀ ਦੇਸ਼ ਆ, ਆਪ ਦਾ ਹੀ ਇੱਥੇ ਘਰ ਆ, ਠੀਕ ਆ, ਇਹ ਆਪਣਾ ਫਰਜ਼ ਆ ਕਿ ਆਪਾਂ ਇਹਦੀ ਸਫਾਈ ਰੱਖੀਏ।
ਹੂੰ ਜੀ।
ਨਾਲੇ ਰਹਿਣਾ ਆਪਾਂ ਇੱਥੇ, ਹਾਲੇ ਪਤਾ ਨਹੀਂ ਕਿੰਨਾ ਟਾਈਮ ਇੱਥੇ ਹੋਰ ਰਹਿਣਾ ਵਾ।
ਜਦੋਂ ਆਏ ਸੀ ਤਾਂ ਕੀ ਕੁਝ ਤੁਹਾਡੇ ਕੋਲ ਸੀ ਸੇਵਾ ਕਰਨ ਦੇ ਲਈ, ਸਫਾਈ ਕਰਨ ਦੇ ਲਈ?
ਫਿਰ ਦੇਖੋ ਪਹਿਲੇ ਦਿਨ ਤਾਂ ਕੁਛ ਨਹੀਂ ਸੀਗਾ ਤੇ ਅਸੀਂ ਦੇਖਿਆ ਗੰਦਗੀ ਬਹੁਤ ਜ਼ਿਆਦਾ ਸੀਗੀ ਹਨਾ।
ਜੀ
ਫਿਰ ਨੈਕਸਟ ਡੇ ਅਸੀਂ ਜਦੋਂ ਆਏ ਆ, ਫਿਰ ਸਾਰੇ ਝਾੜੂ ਵਗੈਰਾ ਲੈ ਕੇ ਆਏ ਆ, ਹੋਰ ਐਲੀਮੈਂਟਸ ਲੈ ਕੇ ਆਏ ਆ ਸਫਾਈ ਵਾਸਤੇ।
ਜੀ, ਗੱਡੀ ਤੇ ਆਉਂਦੇ ਹੋ, ਫਿਰ ਆ ਕੇ ਸਫਾਈ ਕਰਕੇ ਚਲੇ ਜਾਂਦੇ ਹੋ?
ਸੋ ਅੱਜ ਫਿਰ ਇੱਥੇ ਆ। ਹਾਂਜੀ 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 ਹਾਂਜੀ।
ਜੀ,
ਈਵਨਿੰਗ ਚੱਲ ਜਾਂਦੇ ਆ।
ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਇਹ ਸ਼ੰਭੂ ਬਾਰਡਰ ਦੀਆਂ ਉਹ ਤਸਵੀਰਾਂ ਦਿਖਾ ਰਹੇ ਆ। ਸ਼ਾਇਦ ਕੋਈ ਵੀ ਇਸ ਤਸਵੀਰਾਂ ਨੂੰ ਅ, ਅਣਦੇਖਾ ਨਹੀਂ ਕਰ ਸਕਦਾ। ਦੇਖ ਕੇ ਹਰ ਕੋਈ ਕਹੂਗਾ ਕਿ ਸਲੂਟ ਹੈ ਇਹਨਾਂ ਭੈਣਾਂ ਨੂੰ ਜਿਹੜੀਆਂ ਕਿ ਆਪਣੇ ਮੋਰਚੇ ਨੂੰ ਅ, ਇੱਕ ਕਹਿ ਸਕਦੇ ਰੱਬ ਇੱਕ ਗੁਰਦੁਆਰਾ ਸਮਝ ਕੇ ਆ ਰਹੇ ਨੇ ਕਿ ਸਾਡੇ ਲਈ ਇਹ ਗੁਰਦੁਆਰਾ ਸਾਹਿਬ ਹੈ ਜਿਹਨੂੰ ਅਸੀਂ ਸਾਫ਼ ਕਰ ਰਹੇ ਹਾਂ। ਜੁੜੇ ਰਹੋ Rozana Spokesman ਦੇ ਨਾਲ, ਲਗਾਤਾਰ ਸ਼ੰਭੂ ਬਾਰਡਰ ਤੋਂ ਇੱਦਾਂ ਦੀਆਂ ਤਸਵੀਰਾਂ ਤੁਹਾਡੇ ਰੂਬਰੂ ਕਰਦੇ ਰਹਾਂਗੇ। ਤਦ ਤੱਕ ਲਈ ਇਜਾਜ਼ਤ ਦਿਓ, ਧੰਨਵਾਦ।